ਬੇਬੇ, ਕੀ ਗੱਲ ਅੱਜ ਤਿਆਰ ਹੋਈ ਬੈਠੀ ਐ?
ਹਾਂ ਭਾਈ।
ਅੱਜ ਪਿੰਡ ਚੱਲੀ ਐ ਬਾਪੂ ਕੋਲੇ?
ਹੋਰ ਭਾਈ, ਹੁਣ ਜਾਂਦੀ ਆ ਮੈਂ ਪਿੰਡ ਕੋਲ ਨੂੰ, ਜਾਣਾ ਨਹੀਂ ਹੁਣ ਬਾਪੂ ਕੋਲੇ? ਮੈਂ ਜਾ ਨਹੀਂ ਸਕਦੀ? ਹੈਂ?
ਤਿਆਰ ਬਰ ਤਿਆਰ ਹੋਈ ਬੈਠੇ ਵੀ ਤਾਂ ਬੇਬੇ।
ਤਿਆ ਕੁੜੇ ਭਾਈ, ਤਿਆਰ ਵਿਆਰ ਤਾਂ ਹੋਣਾ ਹੀ ਆ, ਹੁਣ ਤਿਆਰ ਵਿਆਰ ਹੋ ਕੇ ਜਾਣਾ ਪੈਂਦਾ। ਉਹਨੀ ਕੱਪੜੇ ਤੁਰ ਨੂੰ ਫੇਰ ਕਹੇਗੀ ਬੁੜੀ ਸੜੀ ਜੀ ਹੋ ਕੇ ਆ ਗਈ। ਹੈਂ?
ਚੁੰਨੀ ਵਾਲੀ ਸੋਹਣੀ ਲੈ ਕੇ ਬੇਬੇ ਨੇ ਤਾਂ ਅੱਜ।
ਫਿਰ ਚੁ ਭਾਈ ਹੁਣ ਚੁੰਨੀ ਮੈਂ ਕਿਵੇਂ ਨਾ ਲਵਾਂ ਧੀਏ? ਜਾਂ ਮੇਰੇ ਕੋਲ ਹੈਗੀਆਂ ਨੇ ਲੈਣ ਦੇਣ ਵਾਲੀਆਂ ਚੁੰਨੀਆਂ, ਹੁਣ ਉਹ ਆਉਣ ਜਾਣ ਨੂੰ ਹੀ ਲੈਣੀਆਂ ਨੇ।
ਨਾਲੇ ਤੂੰ ਕਹਿੰਦੀ ਸੀ ਮੈਨੂੰ ਤਾਂ ਜਾਵਾਂ ਰੇ, ਮੈਂ ਜਾਂਦੀ ਨਾ ਅੱਜ ਕਿਤੇ ਵੀ।
ਨਹੀਂ ਤੇਜ਼ਾਬ ਫਿਰ ਮੈਨੂੰ ਕੈਪਸੂਲ ਦੇ ਦੀ, ਕੋਈ ਨਾ ਵਗ ਜੂੰਗੀ ਮੈਂ। ਹੋਰ ਫਿਰ ਜਾਣਾ ਜ਼ਰੂਰ ਆ, ਅੱਜ ਤਾਂ ਮੈਂ ਜ਼ਰੂਰ ਹੀ ਜਾਣਾ ਬੁੜੇ ਕੋਲੇ।
ਜਾਣਾ ਜ਼ਰੂਰ ਹੈ ਪਰ ਉੱਥੇ। ਕੈਪਸੂਲ ਲੈ ਲੇਂਗੀ ਪਰ ਹੈ ਤੇਜ਼ਾਬ ਵਾਲਾ।
ਹਾਂ, ਨਾ ਅੱਜ ਨਹੀਂ ਮੈਂ ਰਹਿ ਸਕਦੀ ਭਾਈ।
ਲੈ ਭਈ ਬੇਬੇ ਤਾਂ ਅੱਜ ਮਿਲਣ ਜਾਊਗੀ ਬਾਪੂ ਨੂੰ।
ਹਾਂ, ਅੱਜ ਭਾਈ ਮਿਲਣ ਜਾਣਾ, ਉਹ ਵੀ ਰੋਜ਼ ਉਹਨੂੰ ਸੁਪਨੇ ਰਹਿੰਦਾ, ਮੈਂ ਵੀ ਲੈਂਦੀ ਹਾਂ।
ਅੱਛਾ।
ਹਾਂ। ਹੋਰ?
ਫਿਰ ਬਾਪੂ ਨੂੰ ਇੱਥੇ ਬੁਲਾ ਲੈ ਬੀਬੀ, ਇੱਥੇ ਬੁਲਾ ਲੈ ਬਾਪੂ ਨੂੰ।
ਹੈਂ? ਨਹੀਂ, ਇੱਥੇ ਬੁਲਾ ਲਓ ਭਾਈ, ਮੈਂ ਕਿਹੜਾ ਕਹਿੰਦੀ ਹਾਂ ਨਾ ਬੁਲਾਵੋ।
ਕਿਹਾ ਸੀ ਬੀਬੀ ਮੇਰੇ ਬਾਪੂ ਜੀ ਨੂੰ ਵੀ ਤੁਸੀਂ ਸਾਡੇ ਕੋਲੇ ਆ ਜਾਓ ਹੁਣ, ਵੀ ਤੁਸੀਂ ਸਾਡੇ ਕੋਲ ਰਹੀਓ ਹੁਣ ਚੰਡੀਗੜ੍ਹ।
ਹਾਂ ਹਾਂ।
ਤੇ ਉਹ ਆਉਂਦੇ ਨਹੀਂ ਹੈਗੇ ਸ਼ਹਿਰ 'ਚ, ਕਹਿੰਦਾ ਮੇਰਾ ਜੀਅ ਨਹੀਂ ਲੱਗਦਾ ਹੈਗਾ। ਬਸ ਉਦੋਂ ਆਏ ਸੀ ਇੱਕ ਵਾਰੀ, ਅੱਠ ਦਸ ਦਿਨ ਲਾ ਕੇ ਗਏ ਨੇ, ਮੁੜ ਕੇ ਆਏ ਨਹੀਂ ਹੈਗੇ।
ਹੁਣ ਬੀਬੀ ਉਹ ਪਹਿਲਾਂ ਤਾਂ ਰਿਹਾ ਨਹੀਂ ਕਿਤੇ, ਗਿਆ ਨਹੀਂ, ਉਹ ਤਾਂ ਖੱਤਿਆਂ 'ਚ ਰਿਹਾ, ਕੰਮ ਕਰਦਾ ਰਿਹਾ ਖੱਤਿਆਂ ਦਾ ਹੀ। ਉਹ ਬਾਹਰ ਕਿਵੇਂ ਆ ਜਾਂਦਾ ਸ਼ਹਿਰਾਂ 'ਚ?
ਨਾ ਆ ਤਾਂ ਜਾਂਦੇ ਨੇ।
ਆ ਤਾਂ ਜਾਂਦੇ ਨੇ, ਫਿਰ ਬਾਹਲਾ ਚਿਰ ਰਹਿ ਨਹੀਂ ਸਕਦੇ। ਉਹਨੂੰ ਇੱਥੇ ਭਾਈ ਕਬਜੀ ਹੋ ਜਾਂਦੀ ਜਦ ਰੋਟੀਆਂ ਰੂਟੀਆਂ ਖਾ ਕੇ ਉਹਨੂੰ ਕਬਜ਼ ਹੋ ਜਾਂਦੀ ਹੈ।
ਕੀ? ਹਾਂ।
ਫਿਰ ਉਹਨੂੰ ਲੈਟਰੀਨ ਨਹੀਂ ਆਉਂਦੀ, ਕਹਿੰਦਾ ਨਹੀਂ ਮੈਂ ਤਾਂ ਬਹੁਤ ਔਖਾ, ਨਹੀਂ ਮੇਰਾ ਢਿੱਡ ਦੁਖਦਾ, ਮੈਨੂੰ ਖਵਾਈ ਜਾਂਦੇ ਨੇ, ਮੈਂ ਪਾਵਾਂ ਕਿੱਥੇ? ਨਾ ਮੈਨੂੰ ਲੈਟਰੀਨ ਨਹੀਂ ਆਉਂਦੀ, ਮੈਂ ਔਖਾ ਹੋ ਜਾਂਦਾ, ਤੈਨੂੰ ਕੀ ਪਤਾ? ਮੈਂ ਕਹਿੰਦੀ ਹਾਂ, ਕੋਈ ਨਹੀਂ, ਮੈਨੂੰ ਵੀ ਆਉਂਦੀ ਹੈ, ਤੂੰ ਵੀ ਇੱਥੇ ਬਹਿ ਜਾ ਲੈਟਰੀ 'ਚ ਆਜੂ। ਨਹੀਂ ਕਬਜੀ ਹੋਈ ਪਈ ਆ, ਤੂੰ ਕੀ ਮੈਨੂੰ ਕਹੀ ਜਾਂਦੀ ਆ?
ਉਹਨਾਂ ਨੂੰ ਖੇਤ 'ਚ ਜਾ ਕੇ ਆਉਂਦੀ ਹੈ ਨਾ।
ਮੈਂ ਤਾਂ ਖੱਤੇ 'ਤੇ ਜਾ ਕੇ ਆਉਂਦੀ ਆ ਮੋਟਰ 'ਤੇ,
ਹਾਂ।
ਉੱਥੇ ਗਿੱਝੇ ਹੋਇਆ ਫਿਰ ਮੈਂ ਹੁਣ ਤੈਨੂੰ ਪਤਾ ਹੀ ਆ ਪਹਿਲਾਂ ਤੋਂ। ਚੱਲ ਭਾਈ, ਜਦੋਂ ਆ ਗਿਆ ਪਿੰਡ, ਪਹਿਲਾਂ ਤਾਂ ਇੱਥੇ ਆਇਆ, ਇੱਥੇ ਉਹਨੂੰ ਕਬਜੀ ਰਹੀ, ਜਦ ਵਗ ਗਿਆ ਪਿੰਡ, ਉਹਦਾ ਜਾਣ ਸਾਰ ਭਾਈ ਚਾਹ ਨਹੀਂ ਪੀਤਾ, ਪਾਣੀ ਨਹੀਂ ਪੀਤਾ, ਪਹਿਲਾਂ ਜਾਣ ਸਾਰ ਸਾਈਕਲ ਚੱਕਿਆ, ਸਾਈਕਲ ਚੱਕ ਕੇ ਖੇਤ ਗਿਆ, ਖੇਤ ਜਾ ਕੇ ਆਪਦੇ ਉਹਨੇ ਆਪਦੀ ਲੈਟਰੀ ਕੀਤੀ।
ਹਾਂ। ਜਦੋਂ ਤੁਸੀਂ ਵਾਜਾਂ ਮਾਰਦੇ ਸੀ,
ਜਦ ਮੈਂ ਬਾਜਾਂ ਮਾਰਦੀ ਸੀ, ਉਹ ਆ ਤੂੰ ਕਿੱਧਰ ਚੱਲਿਆ, ਹੁਣ ਚਾਹ ਪਾਣੀ ਤਾਂ ਪੀ ਜਾ। ਨਹੀਂ ਮੈਂ ਆਉਣਾ, ਤੈਨੂੰ ਕੀ ਪਤਾ, ਮੈਨੂੰ ਜਾਇਆ ਹੁੰਦਾ ਖੱਤੇ 'ਚ, ਵਗ ਜਾਣ ਦੇ, ਮੈਨੂੰ ਰੋਕ ਨਾ ਹੋਣਾ। ਉਹ ਤਾਂ ਬੀਬੀ ਖੱਤੇ 'ਚ ਜਾ ਬੌੜਿਆ। ਹਾਂ, ਹੋਰ ਵੀ ਦੇਖਦੇ ਤੇ ਫਿਰ ਜਿਹੜੀਆਂ ਬੁੜੀਆਂ ਖੜੀਆਂ ਨੇ, ਕੁੜੇ ਘੁੰਡ ਕੱਢੀ ਜਾਂਦੀਆਂ ਨੀ, ਮੂੰਹ ਨਹੀਂ ਦਿਖਾਉਂਦੀ ਕੁੜੇ, ਇਹ ਤਾਂ ਜਮੇ ਹੀ ਹੱਥ ਲੁਕੋਈ ਜਾਂਦੀ ਆ, ਅੱਗੇ ਜਾਂਦੀ ਇੱਕ ਅੱਧੀਆਂ ਸਾਰੀਆਂ ਮੂੰਹ ਘੁੰਡ ਕੱਢ ਕੇ, ਠੱਗੀ ਬੁੱਲ ਪਾਏ ਹੁੰਦੇ।
ਤੈਨੂੰ ਫਿਰ ਹੋਰ ਲੋਕ ਵੀ ਦੇਖਦੇ ਹੋਣਗੇ ਰਸਤਿਆਂ ਦੇ ਵਿੱਚ। ਹਾਂ। ਹਾਂ। ਹੂੰ।
ਘੱਗਰੇ ਪਾਏ ਹੁੰਦੇ।
ਹੂੰ।
ਐ ਜਾਂਦੀਆਂ ਤੇ ਜੇ ਖੇਤ ਨੂੰ ਜਾਂਦੀਆਂ ਤੇ ਜਾਂਦੀ ਇੱਕਣੇ ਜਾਂਦੀਆਂ।
ਫਿਰ ਹੱਥ ਪੈਰ ਦੇਖ ਕੇ ਪਛਾਣ ਜਾਂਦੀਆਂ ਹੋਣਗੀਆਂ ਵੀ ਬਹੂ ਕਾਲੀ ਹੈ ਕਿ ਗੋਰੀ ਹੈ, ਹਨਾ?
ਜਿਹਦਾ ਤਾਂ ਰੰਗ ਪੱਕਾ ਹੁੰਦਾ, ਉਹਨੂੰ ਕਹਿੰਦੇ ਹੁੰਦੇ, ਨਹੀਂ ਇਹ ਤਾਂ ਥੋੜ੍ਹੇ ਜਿਹੇ ਰੰਗ ਪੱਕੇ ਵਾਲੀ ਹੋਈ ਆ।
ਹਾਂ।
ਹੂੰ ਰੰਗ ਹੱਥ ਦੇਖ ਲੈਂਦੇ ਆ, ਭੈਣੇ ਰੰਗ ਪੱਕਾ ਹੀ ਆ, ਵੀ ਇਹ ਤਾਂ ਖਾਸਾ ਹੀ ਕਾਲਾ ਹੋਊ।
ਹੱਥ ਦੇਖ ਲੈਂਦੀਆਂ ਸੀ।
ਐ ਵਿੱਚ ਟਿੱਚਰਾਂ ਕਰੀ ਜਾਂਦੀਆਂ ਹੁੰਦੀਆਂ।
ਹਾਂ। ਹਾਂ, ਜੇ ਰੰਗ ਗੋਰਾ ਹੁੰਦਾ ਫਿਰ ਕਹਿੰਦੀਆਂ ਸੀ ਇਹ ਤਾਂ ਬੜੀ ਸੋਹਣੀ ਹੈ।
ਹੂੰ। ਜੇ ਹੱਥ ਪੈਰ ਗੋਰੇ ਹੁੰਦੇ, ਨਹੀਂ ਇਹ ਤਾਂ ਫੁੱਟ ਵਰਗੀ ਆ, ਇਹ ਤਾਂ ਗੋਰੀ ਆ, ਸੋਹਣੀ ਆ।
ਹਾਂ। ਇਹ ਤਾਂ ਮੇਮ ਵਰਗੀ ਹੈ।
ਮੇਮ ਵਰਗੀ ਆ, ਨਹੀਂ ਫਲਾਨੇ ਦੀ ਬਹੂ ਤਾਂ ਬਲਾਈ ਸੋਹਣੀ ਆ, ਇੰਨੀ ਸੋਹਣੀ ਤਾਂ ਆਪਣੇ ਕਿਸੇ ਦੇ ਨਹੀਂ ਆਈ, ਉਹਦੀ ਬਹੂ ਆਈ ਆ ਆਪਣੀ।
ਹਾਂ, ਐ ਦੇਖਣ ਜਾਇਆ ਕਰਦੇ ਆ ਨਾ ਸਪੈਸ਼ਲ, ਹਨਾ?
ਦੇਖਣ ਜਾਇਆ ਕਰਦੇ, ਹਾਂ ਦੇਖਣ ਜਾਂਦੇ, ਹਾਂ ਬਹੂ ਦੇਖ ਕੇ ਆਉਣੀ ਆ।
ਚਾਅ ਹੁੰਦਾ ਸੀ ਵੀ ਅੱਜ ਪਿੰਡ ਵਿੱਚ ਵਿਆਹ ਹੈ ਨਾ, ਵੀ ਬਹੂ ਦੇਖ ਕੇ ਆਉਂਦੇ ਆ ਨਾ। ਹਾਂ, ਕਿੰਨਾ ਚਾਅ ਹੁੰਦਾ ਸੀ ਨਾ, ਘੁੰਡ ਵਿੱਚ ਆਉਂਦੀ ਸੀਗੀ।
ਕਿੰਨਾ ਚਾਅ ਹੁੰਦਾ ਸੀ। ਹੂੰ, ਸੱਚੀ ਗੱਲ ਹੈ।
ਹੂੰ। ਬੇਬੇ, ਬੜੀਆਂ ਘੈਂਟ ਬੋਲੀਆਂ ਪਾਉਂਦੀਆਂ ਤੂੰ ਤਾਂ।
ਹਾਂ। ਨੀ ਘੈਂਟ ਕਾਹਦੀਆਂ ਨੇ ਭਾਈ, ਜਿਹੜੀਆਂ ਅੱਗੇ ਪਾਉਂਦੀਆਂ ਹੁੰਦੀਆਂ, ਸਾਰੀਆਂ ਬੋਲੀਆਂ ਮੇਰੇ ਯਾਦ ਨੇ, ਤੀਆਂ 'ਚ ਬਥੇਰੀਆਂ ਪਾਉਂਦੀਆਂ ਹੁੰਦੀਆਂ।
ਨਹੀਂ, ਹੁਣ ਕੋਈ ਹੋਰ ਕੋਈ ਘੈਂਟ ਜੀ, ਕੋਈ ਅੱਜ ਕੋਈ ਵਧੀਆ ਜੀ ਹੋਰ ਕੋਈ ਬੋਲੀ ਸੁਣਾ ਦੇ।
ਨੀ ਘੈਂਟ ਜੀ ਹੋਰ ਪਾ ਦਿੰਦੀ ਆ।
ਹਾਂ।
ਪਾਵਾਂ?
ਹਾਂ।
ਮੇਰਾ ਜੇਠ ਬੜਾ ਟੁੱਟ ਪੈਣਾ, ਹੱਸਦੀ ਦੇ ਦੰਦ ਗਿਣਦਾ, ਮੇਰਾ ਜੇਠ ਬੜਾ ਟੁੱਟ ਪੈਣਾ, ਹੱਸਦੀ ਦੇ ਦੰਦ ਗਿਣਦਾ।
ਦੰਦ ਗਿਣਦਾ ਮੇਰਾ ਜੇਠ ਬੜਾ ਟੁੱਟ ਪੈਣਾ, ਹੱਸਦੀ ਦੇ ਦੰਦ ਗਿਣਦਾ। ਲੈ ਫਿਰ ਬੇਬੇ ਨੇ ਘੁੰਡ ਕੱਢਿਆ ਹੈਂ, ਉਹਦੇ ਦੰਦ ਦਿਖ ਗਏ ਹੋਣਗੇ ਤੁਹਾਡੇ ਵਿੱਚ ਵਿੱਚ ਦੀ, ਹੈਂ, ਸਾਡੇ ਤਾਏ ਚਾਚਿਆਂ ਨੂੰ, ਅਤੇ ਉਹ ਉਹਨਾਂ ਨੇ ਫਿਰ ਤੈਨੂੰ ਬੋਲੀ ਆਪੇ ਪਾਣੀ ਹੈ। ਦੱਸ।
ਫਿਰ ਉਹਨੇ ਫੇਰ ਇੱਕ ਬੋਲੀ ਹੋਰ ਪਾਈ ਫਿਰ।
ਹਾਂ, ਇਹ ਤਾਂ ਤੁਸੀਂ ਬੋਲੀ ਪਾਈ ਨਾ, ਅੱਛਾ ਤੁਹਾਡੀ ਬੋਲੀ ਹੈ ਤਾਂ।
ਇਹ ਤਾਂ ਮੈਂ ਪਾਈ, ਮੈਂ ਪਾਈ ਆ।
ਹਾਂ।
ਨਾ ਉਹਨੇ ਇਹਦਾ ਮੈਂ ਇਹੀ ਪਾਈ ਆ, ਉਹ ਵੀ ਇਹੀ ਪਾਉਂਗੀ ਫੇਰ ਜੇਠ ਤੇ ਹੀ, ਜੇਠ ਤੇ ਹੀ ਪਾਉਂਗੀ ਇਹਦੀ। ਪਾਵਾਂ?
ਕਿਹੜੀ ਪਾਉਂਗੇ ਹੁਣ? ਪਾ ਦਿਓ।
ਪਾਵਾਂ ਭਾਈ?
ਹਾਂ।
ਵੱਡੇ ਜੇਠ ਪਤਿਓਰਿਆਂ ਵਰਗੇ ਸਮਝਣ ਵਾਲਿਆਂ ਨੂੰ, ਵੱਡੇ ਜੇਠ ਪਤਿਓਰਿਆਂ ਵਰਗੇ ਸਮਝਣ ਵਾਲਿਆਂ ਨੂੰ।
ਪਿਓਰਾ ਵਰਗੇ ਵੱਡੇ ਜੇਠ ਬਤਿਓਰਾ ਵਰਗੇ ਸਮਝਣ ਵਾਲਿਆਂ ਨੂੰ। ਵਾਹ ਬਈ ਵਾਹ, ਬਹੁਤ ਸੋਹਣੀ ਬੋਲੀ ਹੈ ਬੇਬੇ, ਵਧੀਆ ਬੋਲੀ ਹੈ। ਸਹੀ ਗੱਲ ਹੈ ਵੀ ਜਿਹੜੇ ਵੱਡੇ ਜੇਠ ਨੇ ਨਾ, ਪਤਿਓਰਾਂ ਵਰਗੇ ਹੁੰਦੇ ਨੇ ਨਾ।
ਪਤਿਓਰੇ ਵਰਗੇ, ਪਤਿਓਰੇ ਬਰਾਬਰੇ ਹੁੰਦੇ ਨੇ, ਕੋਈ ਇਹਦਾ ਮਖੌਲ ਨਹੀਂ ਸੀ ਕਰਦਾ।
ਹੂੰ। ਹਾਂ, ਇੱਜ਼ਤ ਇੱਜ਼ਤ ਕੀਤੀ ਗਈ ਹੈ ਨਾ, ਇੱਜ਼ਤ ਕਰਦੇ ਨੇ, ਸਹੀ ਗੱਲ ਹੈ।
ਹਾਂ, ਮਖੌਲ ਨਹੀਂ ਸੀ ਕੋਈ ਕਰਦਾ ਅੱਗੇ। ਵਾਲਾ ਕਰਦਾ ਹੁੰਦਾ ਇੱਕ ਗੇਲੀ।
ਅੱਛਾ।
ਗੇਲੀ ਵਾਲੀਆ ਕਰਦਾ ਹੁੰਦਾ।
ਸੋਨੂੰ ਮਜ਼ਾਕ ਕਰਦੇ ਸੀ ਵਾਲੇ ਨਾ।
ਹਾਂ, ਬਾਹਲਾ ਮਜ਼ਾਕ ਕਰਦਾ ਸੀ।
ਉਹ ਤਾਂ ਮੈਂ ਵੀ ਦੇਖਿਆ ਵੀ ਵੀ ਹੁਣ ਵੀ ਕਰ ਜਾਂਦੇ ਸੀਗੇ ਸੋਨੂੰ।
ਹੁਣ ਵੀ ਕਰ ਜਾਂਦਾ ਸੀ, ਹਾਂ।
ਹਾਂ, ਹੁਣ ਵੀ ਮਤਲਬ ਇਹ ਤਾਂ ਕਰ ਜਾਂਦੇ ਨੇ ਚਾਚਾ ਜੀ ਤਾਂ, ਦੂਜੇ ਚਾਚਾ ਜੀ ਤਾਂ ਚਲੋ ਵਿਚਾਰੇ ਗੇਲੀ ਚਾਚਾ ਜੀ ਤਾਂ ਹੁਣ ਹੈ ਨਹੀਂ, ਅਤੇ ਇਹ ਚਾਚਾ ਜੀ ਤਾਂ ਮੈਂ ਹੁਣ ਵੀ ਦੇਖੇ ਨੇ, ਹੁਣ ਵੀ ਕਰਦੇ ਨੇ ਸੋਨੂੰ ਮਜ਼ਾਕ ਨਾ।
ਹਾਂ। ਗੇਲਾ। ਹਾਂ, ਕਰਦਾ ਸੀ।
ਹਾਂ, ਕੀ ਕਹਿੰਦੇ ਸੀ ਇੱਕ ਦਿਨ, ਕਹਿੰਦੇ ਹੁਣ ਤਾਂ ਚੰਡੀਗੜ੍ਹ ਵਾਲੀ ਹੋ ਗਈ।
ਹਾਂ ਹਾਂ, ਉਹਦੇ ਕਹਿੰਦਾ ਸੀ। ਹਾਂ।
ਕਿਵੇਂ ਕਹਿੰਦੇ ਸੀ ਵੀ ਕਹਿ ਕੇ ਥੋੜ੍ਹਾ।
ਬੋਲ, ਕਹਿੰਦਾ ਹੁਣ ਦਿਸਣੋਂ ਹੀ ਹਟ ਗਈ, ਚੰਡੀਗੜ੍ਹ ਜਾ ਵੜੀ, ਹੁਣ ਨੀ ਭਾਬੀ ਤੂੰ ਦੀਦੀ।
ਹਾਂ, ਇਹ ਕਹਿੰਦੇ ਸੀ ਤੁਹਾਡੇ, ਸੋਨੂੰ ਇਹ ਕਿਹਾ ਸੀਗਾ ਉਹਨਾਂ ਨੇ।
ਆਈ ਕਹਿੰਦਾ ਸੀ, ਹਾਂ। ਹਾਂ, ਮੈਨੂੰ ਮਖੌਲ ਕਰ ਗਿਆ। ਮੈਂ ਕਿਹਾ ਵੀ ਮਖੌਲ ਕਰਦੇ ਨੇ, ਜੇ ਝੱਲਦੀਆਂ ਤੇ ਭਾਈ ਤਾਂ ਹੀ ਕਰਦੇ ਨੇ।
ਹਾਂ, ਦੇਖ ਲਓ ਹਜੇ ਵੀ ਮਖੌਲ ਕਰਦੇ ਨੇ ਨਾ। ਹਾਂ। ਹਾਂ, ਸਹੀ ਗੱਲ ਹੈ। ਅੱਜ ਕੱਲ੍ਹ ਦੀਆਂ ਕੁੜੀਆਂ ਨੂੰ ਕੋਈ ਮਖੌਲ ਕਰਦੇ ਨਾ, ਬਸ ਐਂ ਹੋ ਜੂ ਵੀ ਮੇਰੇ ਦਿਓਰ ਜੇਠ ਨੇ ਮੈਨੂੰ ਮਖੌਲ ਕਾਹਤੋਂ ਕੀਤਾ ਨਾ।
ਨਾ ਮਖੌਲ, ਹਾਂ, ਨਾ ਮੈਨੂੰ ਕਿਹਾ ਕਿ ਮੈਂ ਆਹ ਕੀ ਗੱਲ ਕਿਵੇਂ ਕਿਹਾ,
ਹਾਂ।
ਸਹੀ ਗੱਲ ਹੈ।
ਅੱਗੇ ਤਾਂ ਸਾਰੀਆਂ ਗੱਲਾਂ ਸਹਿੰਦੇ ਤੇ।
ਤੁਹਾਡੇ ਤਾਂ ਚਲੋ ਹੁਣ ਵੀ ਮਜ਼ਾਕ ਕਰਦੇ ਨੇ ਇੱਕ ਦੂਜੇ ਨੂੰ, ਹਨਾ, ਮਖੌਲ ਕਰਦੇ ਨੇ।
ਹੁਣ ਵੀ ਮਜ਼ਾਕ ਕਰਦੇ ਨੇ ਭਾਈ, ਸੱਚੀ ਗੱਲ ਹੈ।
ਮਸ਼ਕਰੀਆਂ।
ਕਰਦੇ ਨੇ।
ਮਸ਼ਕਰੀਆਂ ਕਹਿੰਦੇ ਹੁੰਦੇ ਹੋ ਨਾ ਤੁਸੀਂ?
ਹੂੰ।
ਕੀ ਕਰਦੇ ਨੇ?
ਮਸਕਰੀਆਂ ਨਾ ਕਰ ਵੇ ਪਿਓ ਵਰਗਿਆ ਜੇਠਾ।
ਮਸ਼ਕਰੀਆਂ ਨਾ ਕਰ ਵੇ ਪਿਓ ਵਰਗਾ ਜੇਠਾ।
ਮਸਕਰੀਆਂ ਨਾ ਕਰ ਵੇ ਪਿਓ ਵਰਗਿਆ ਜੇਠਾ।
ਲਓ ਵੀ, ਸਾਡੀ ਬੇਬੇ ਨੇ ਸੁਣਾਤੀਆਂ ਹੁਣ ਦੋ ਚਾਰ ਬੋਲੀਆਂ ਹੋਰ। ਬੇਬੇ ਨਾਲ ਹੋਈ ਗੱਲਬਾਤ, ਤੇ ਸਾਡੇ ਚੈਨਲ ਨੂੰ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਆ ਕਰੋ ਜੀ।